wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ। ਮੌਸਮ ਨੂੰ ਲੈ ਕੇ ਇੱਕ ਵੱਡੀ ਭਵਿੱਖਬਾਣੀ ਜਿਹੜੀ ਕਿ ਕੀਤੀ ਗਈ ਹੈ। ਜੀ ਹਾਂ, ਜੇਕਰ ਗੱਲ ਕਰੀਏ 1 ਫਰਵਰੀ ਦੀ ਤਾਂ ਧੁੰਦ ਨੇ ਜਿਹੜਾ ਕਿ ਕਹਿਰ ਮਚਾ ਦਿੱਤਾ ਹੈ, ਜਿਹੜੀ ਕਿ ਪੂਰਾ Punjab ਖਾਸ ਤੌਰ ਤੇ ਲੁਧਿਆਣਾ ਧੁੰਦ ਚਿੱਟੀ ਚਾਦਰ ਦੇ ਵਿੱਚ ਲਿਪਟਿਆ ਹੋਇਆ, ਜਿੱਥੇ ਜਨਵਰੀ ਮਹੀਨੇ ਦੇ ਵਿੱਚ ਜਿਹੜੇ ਕਿ ਲਗਾਤਾਰ ਕਈ ਦਿਨਾਂ ਦੇ ਵਿੱਚ ਜਿਹੜੀ ਕਿ ਧੁੱਪ ਨਿਕਲੀ ਹੋਈ ਸੀ, ਪਰ ਜੇਕਰ ਗੱਲ ਕਰੀਏ 1 ਫਰਵਰੀ ਦੀ ਤਾਂ ਕਾਫੀ ਜ਼ਿਆਦਾ ਜਿਹੜੀ ਕਿ ਧੁੰਦ ਨਿਕਲੀ ਹੋਈ ਹੈ, ਜਿਸ ਕਾਰਨ ਲੋਕਾਂ ਨੂੰ ਵੀ ਕਾਫੀ ਪਰੇਸ਼ਾਨੀ ਜਿਹੜੀ ਕਿ ਹੋ ਰਹੀ ਹੈ ਤੇ ਜੇਕਰ ਕੋਈ ਕਿਤੇ ਦੂਰ ਜਾ ਰਿਹਾ ਤਾਂ ਉਸਨੂੰ ਆਪਣੀ ਵਾਹਨ ਦੀ ਜਿਹੜੀ ਕਿ ਸਪੀਡ ਹੈ ਉਹ ਘੱਟ ਰੱਖਣੀ ਚਾਹੀਦੀ ਹੈ ਤਾਂ ਜੋ ਕੋਈ ਅਣਹੋਣੀ ਨਾ ਵਾਪਰ ਸਕੇ। ਸੂਬੇ ਦੇ ਵਿੱਚ ਮੌਸਮ ਨੂੰ ਲੈ ਕੇ ਵਿਭਾਗ ਨੇ ਵੱਡੀ ਭਵਿੱਖਬਾਣੀ ਕਰ ਦਿੱਤੀ ਹੈ। ਮੌਸਮ ਵਿਭਾਗ ਨੇ ਅਗਲੇ 2 ਦਿਨਾਂ ਵਿੱਚ ਭਾਰੀ ਮੀਂਹ ਪੈਣ ਦੀ ਭਵਿੱਖਬਾਣੀ ਕੀਤੀ ਹੈ। ਪੱਛਮੀ ਗੜਬੜੀ ਦੇ ਕਾਰਨ ਪਹਾੜਾਂ ਉੱਤੇ ਭਾਰੀ ਬਰਫ਼ਬਾਰੀ ਦੀ ਵੀ ਸੰਭਾਵਨਾ ਜਤਾਈ ਜਾ ਰਹੀ ਹੈ। ਇਸ ਦੇ ਨਾਲ ਹੀ Punjab ਦੀ ਜੇਕਰ ਗੱਲ ਕਰੀਏ ਤਾਂ ਜਿਹੜੀ ਕਿ 1 ਫਰਵਰੀ ਨੂੰ ਚੜ੍ਹਦੇ ਮਹੀਨੇ ਦੇ ਵਿੱਚ ਜਿਹੜਾ ਕਿ ਧੁੰਦ ਦਾ ਅਸਰ ਜਿਹੜਾ ਕਿ ਦੇਖਣ ਨੂੰ ਮਿਲ ਰਿਹਾ ਹੈ। ਪੂਰੇ ਲੁਧਿਆਣਾ ਦੇ ਵਿੱਚ ਜਿਹੜਾ ਕਿ ਧੁੰਦ ਚਿੱਟੀ ਚਾਦਰ ਲਿਪਟੀ ਹੋਈ ਹੈ ਤੇ ਮੀਂਹ ਪੈਣ ਦੀ ਵੀ ਸੰਭਾਵਨਾ ਜਤਾਈ ਜਾ ਰਹੀ ਹੈ। ਸ਼ਾਮ ਤੋਂ ਮੌਸਮ ਵਿਗੜ ਸਕਦਾ ਹੈ ਤੇ ਮੀਂਹ ਦੇ ਨਾਲ ਤੇਜ਼ ਹਵਾਵਾਂ ਵੀ ਚੱਲਣਗੀਆਂ ਤੇ ਮੌਸਮ ਵਿਭਾਗ ਦੇ ਵੱਲੋਂ ਵੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਖਾਸ ਤੌਰ ਤੇ ਲੋਕਾਂ ਦੀ ਕਿ ਆਪਣੀ ਵਾਹਨ ਦੀ ਸਪੀਡ ਜਿਹੜੀ ਕਿ ਘੱਟ ਰੱਖੀ ਜਾਵੇ ਤਾਂ ਜੋ ਕੋਈ ਵੱਡਾ ਹਾਦਸਾ ਨਾ ਵਾਪਰ ਸਕੇ। ਤੇ ਜ਼ਿਕਰਯੋਗ ਹੈ ਕਿ ਸਾਲ 2025 ਦੀ ਸ਼ੁਰੂਆਤ ਦੇ ਵਿੱਚ ਵੀ Punjab 'ਚ ਘੱਟ ਬਾਰਿਸ਼ ਨਾਲ ਹੋਈ ਹੈ ਤੇ ਜਨਵਰੀ 2025 ਵਿੱਚ 56% ਘੱਟ ਬਾਰਿਸ਼ ਦਰਜ ਕੀਤੀ ਗਈ ਹੈ। ਹਾਲਾਂਕਿ ਫਰਵਰੀ ਮਹੀਨੇ ਦੀ ਗੱਲ ਕੀਤੀ ਜਾਵੇ ਤਾਂ ਚੜ੍ਹਦੇ ਮਹੀਨੇ ਦੇ ਵਿੱਚ ਹੀ ਜਿਹੜੇ ਕਿ ਧੁੰਦ ਨੇ ਆਪਣਾ ਰੰਗ ਦਿਖਾਣੇ ਜਿਹੜੇ ਕਿ ਸ਼ੁਰੂ ਕਰ ਦਿੱਤੇ ਨੇ ਤੇ ਉਹਦੇ ਲਈ ਜੇਕਰ ਗੱਲ ਕੀਤੀ ਜਾਵੇ ਜਨਵਰੀ ਦੀ 2025 ਜਿਹੜੇ ਕਿ ਚੜ੍ਹਦੇ ਸਾਲ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਆਮ ਨਾਲੋਂ ਜਿਹੜਾ ਕਿ ਉੱਥੇ ਧੁੱਪ ਜ਼ਿਆਦਾ ਨਿਕਲੀ ਹੋਈ ਨਜ਼ਰ ਆਈ ਹੈ, ਜਦਕਿ ਪਿਛਲਾ ਸਾਲ ਵੀ Punjab ਲਈ ਸੁੱਕਾ ਹੀ ਰਿਹਾ ਸੀ। 2024 ਦੇ ਮੌਨਸੂਨ ਸੀਜ਼ਨ ਦੇ ਵਿੱਚ ਵੀ Punjab 'ਚ 314.6 ਮਿਲੀਲੀਟਰ ਬਾਰਿਸ਼ ਹੋਈ, ਜਦਕਿ ਔਸਤ 440.8 ਮਿਲੀਮੀਟਰ ਤੋਂ 28% ਘੱਟ ਸੀ। ਉੱਥੇ ਦੂਜੇ ਪਾਸੇ ਜੇਕਰ ਅਸੀਂ ਜਨਵਰੀ 2025 ਦੀ ਗੱਲ ਕਰੀਏ ਤਾਂ Punjab 'ਚ ਔਸਤ 19.1 ਮਿਲੀਮੀਟਰ ਮੀਂਹ ਪੈਂਦਾ ਹੈ, ਪਰ ਇਸ ਮਹੀਨੇ ਹੁਣ ਤੱਕ ਸਿਰਫ 8.3 ਮਿਲੀਲੀਟਰ ਮੀਂਹ ਹੀ ਦਰਜ ਜਿਹੜਾ ਕਿ ਕੀਤਾ ਗਿਆ। ਪਰ Punjab ਦੇ ਵਿੱਚ ਜੇਕਰ ਗੱਲ ਕਰੀਏ ਤਾਂ ਹੁਣ ਠੰਡ ਜਿਹੜੀ ਕਿ ਵਧਣੀ ਥੋੜ੍ਹੀ ਥੋੜ੍ਹੀ ਸ਼ੁਰੂ ਹੋ ਚੁੱਕੀ ਹੈ, ਜਿੱਥੇ ਜਨਵਰੀ ਮਹੀਨੇ ਦੇ ਵਿੱਚ ਧੁੱਪ ਨਿਕਲੀ ਹੋਈ ਸੀ, ਪਰ ਫਰਵਰੀ ਦੇ ਪਹਿਲੇ ਦਿਨ ਹੀ ਮੌਸਮ ਨੇ ਆਪਣੀ ਕਰਵਟ ਲੈ ਲਈ ਹੈ। ਧੁੰਦ ਜਿਹੜੀ ਕਿ ਨਿਕਲੀ ਹੋਈ ਹੈ, ਅੱਧੇ ਦਿਨ ਤੱਕ ਵੀ ਜਿਹੜਾ ਕੀ ਹੈ ਧੁੰਦ ਚਿੱਟੀ ਚਾਦਰ ਦੇ ਵਿੱਚ Punjab ਲਿਪਟਿਆ ਹੋਇਆ ਜਿਹੜਾ ਕਿ ਨਜ਼ਰ ਆਇਆ, ਜਿਸ ਕਾਰਨ ਲੋਕਾਂ ਨੂੰ ਵੀ ਚੇਤਾਵਨੀਆਂ ਦਿੱਤੀਆਂ ਜਾ ਰਹੀਆਂ ਨੇ ਕਿਉਂਕਿ ਸ਼ਾਮ ਤੱਕ ਮੀਂਹ ਪੈਣ ਦੀ ਵੀ ਸੰਭਾਵਨਾ ਜਤਾਈ ਜਾ ਰਹੀ ਹੈ। 1 ਤੋਂ ਲੈ ਕੇ 5 ਫਰਵਰੀ ਦੇ ਦਰਮਿਆਨ ਜਿਹੜਾ ਕਿ ਭਾਰੀ ਮੀਂਹ ਪੈ ਸਕਦਾ ਹੈ, ਤਾਂ ਲੋਕਾਂ ਨੂੰ ਵੀ ਸੁਚੇਤ ਜਿਹੜਾ ਕਿ ਕੀਤਾ ਜਾ ਰਿਹਾ, ਜੇਕਰ ਉਹ ਘਰੋਂ ਬਾਹਰ ਨਿਕਲਦੇ ਨੇ ਤਾਂ ਵੈਦਰ ਰਿਪੋਰਟ ਨੂੰ ਜ਼ਰੂਰ ਚੈੱਕ ਕਰਨ ਤੇ ਆਪਣੀ ਵਾਹਨ ਦੀ ਰਫ਼ਤਾਰ ਵੀ ਘੱਟ ਹੀ ਰੱਖਣ।